ਉਹ ਕਹੀਂ ਫਿਰ ਉਹਨਾਂ ਦੀ ਵੀ ਗੱਲ ਸੁਣਾਂਗੇ।
ਅੱਛਾ, ਆ ਆ ਠੀਕ ਆ, ਠੀਕ ਆ। ਗਵਾਈਆਂ ਤੋਂ ਮਾੜੀ ਜਾਣ ਡਿਆ ਹਰ ਵਾਰੀ। ਕਾਟੀ ਜਾ।
ਪੁਲਿਸ ਹੜ ਤੋਂ ਵੱਧ ਡਰਨ ਡਿਆ।
ਗਵਾਈਆਂ ਲੈਣੀਆਂ ਅਸੀਂ ਤੁਸੀਂ।
ਅਹ, ਮੈਂ ਗਵਾਈਆਂ ਤੇ ਲੜਨ ਡਿਆ ਵਾਂ।
ਕਹੀਂ ਅਸੀਂ ਉਹਨਾਂ ਦੀ ਵੀ ਗੱਲ ਸੁਣਨੀ ਪੁੱਤਰ।
ਹੌਲੀ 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 ਕਰ।
ਓਕੇ।
ਫੇਰ ਹੋ ਜਾਣਾ ਬੜਾ ਵਧੀਆ, ਦੂਜਾ ਦਬਕੇ।
ਤੇ ਜਨਾਬ, ਮੈਂ ਕਹਿਣਾ ਸੀਗਾ, ਕੱਲੇ ਚਲਾਨ ਹੀ ਕੱਟਣੇ ਆ ਕਿ ਲੈ ਕੇ ਛੱਡਣਾ ਵੀ ਆ ਕਿਸੇ ਨੂੰ?
ਫੜਾਈ ਮੇਰਾ ਛੱਤਰ ਕਿੱਥੇ ਆ?
ਨਹੀਂ, ਇੱਕ ਮਿੰਟ ਯਾਰ, ਤੁਸੀਂ ਸ਼ੁਰੂ ਕਰਤਾ?
ਉਹ ਲੱਗ ਜੂਗਾ ਪਤਾ ਉਹਨਾਂ ਦਾ ਵੀ, ਉਹ ਕਿਹੜਾ ਜੇ ਹੱਥ ਆ ਗਏ ਆ। ਜੇ ਉਹ ਫੜੇ ਜਾਣਗੇ, ਫਿਰ ਉਹਨਾਂ ਦੇ ਗਵਾਹੀਆਂ ਲੈਣਗੇ ਅਸੀਂ।
ਵਨ।
ਉਹ ਲੱਗ ਜੂਗਾ ਉਹਨਾਂ ਦਾ ਵੀ ਪਤਾ, ਹਜੇ ਤਾਂ ਉਹਨਾਂ ਦੇ ਗਵਾਹੀਆਂ ਲੈਣੀਆਂ ਵਾ ਫਿਰ। ਉਹ ਲੱਗ ਜੂਗਾ ਉਹਨਾਂ ਦਾ ਵੀ ਪਤਾ, ਤੁਸੀਂ ਤਾਂ ਪਿੱਛੇ ਹੀ ਪੈ ਗਏ ਜੇ ਹੁਣ। ਹਜੇ ਉਹਨਾਂ ਦੇ ਗਵਾਹੀਆਂ ਲੈਣੀਆਂ, ਫਿਰ ਫੜੇ ਜਾਣਗੇ, ਫੇਰ ਹੀ ਗਵਾਹੀ-
ਉਹ ਕਹੀਂ ਫਿਰ ਉਹਨਾਂ ਦੀ ਵੀ ਗੱਲ ਸੁਣਾਂਗੇ।
ਅੱਛਾ, ਆ ਆ ਠੀਕ ਆ, ਠੀਕ ਆ। ਗਵਾਹੀਆਂ ਤੋਂ ਮਾੜੀ ਜਾਣ ਡਿਆ ਹਰ ਵਾਰੀ। ਕਾਟੀ ਜਾ।
ਪੁਲਿਸ ਹੜ ਤੋਂ ਵੱਧ ਡਰਨ ਡਿਆ।
ਗਵਾਈਆਂ ਲੈਣੀਆਂ ਅਸੀਂ ਤੁਸੀਂ।
ਅਹ, ਮੈਂ ਗਵਾਹੀਆਂ ਤੇ ਲੜਨ ਡਿਆ ਵਾਂ।
ਕਹੀਂ ਅਸੀਂ ਉਹਨਾਂ ਦੀ ਵੀ ਗੱਲ ਸੁਣਨੀ ਪੁੱਤਰ।
ਹੌਲੀ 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 ਕਰ।
ਓਕੇ।
ਫੇਰ ਹੋ ਜਾਣਾ ਬੜਾ ਵਧੀਆ, ਦੂਜਾ ਦਬਕੇ।
ਉਹ ਲੱਗ ਜੂਗਾ ਪਤਾ, ਹਜੇ ਉਹਨਾਂ ਨੂੰ ਫੜ ਕੇ ਉਹਨਾਂ ਦੀ ਗੱਲ ਸੁਣਨੀ ਆ। ਯਾਰ, ਆਹ ਹੱਸੀ ਜਾਂਦੇ ਯਾਰ।
ਮੈਂ ਤੈਨੂੰ ਦੱਸਦੀ ਗੱਲ ਬੰਦ ਆ।
ਅੜ ਗਏ ਆ ਤੁਸੀਂ ਹੱਸੀ।
ਆਇਓ ਪੁੱਛਿਆ।
ਉਹ ਲੱਗ ਜੂਗਾ ਪਤਾ, ਅਜੇ ਫੜੇ ਜਾਣੇ ਆ, ਗਵਾਹੀਆਂ ਲੈਣੀਆਂ ਵਾ, ਫੇਰ ਪਤਾ ਲੱਗਣਾ ਵਾ ਕਸੂਰ ਤੁਹਾਡਾ ਵਾ ਕਿ ਉਹਨਾਂ ਦਾ ਕਸੂਰ ਵਾ।
ਵਨ।
ਉਹ ਲੱਗ ਜੂਗਾ ਪਤਾ ਉਹਨਾਂ ਦਾ ਵੀ, ਹਜੇ ਤੇ ਉਹ ਕਾਬੂ ਚ ਆਉਣੇ ਆ, ਬਾਅਦ ਚ ਉਹਨਾਂ ਦੇ ਬਿਆਨ ਲਵਾਂਗੇ ਸਾਰਿਆਂ ਦੇ, ਫਿਰ ਪਤਾ ਲੱਗੂਗਾ ਕਿ ਕੌਣ ਸਹੀ ਹੈ, ਕੌਣ ਗਲਤ ਵਾ। ਹੁਣ ਫੇਰ ਹੀ ਪਤਾ ਲੱਗੂਗਾ ਕਿ ਕਸੂਰ ਕੁੜੀ ਵਾਲਿਆਂ ਦਾ ਕਿ ਮੁੰਡੇ ਵਾਲਿਆਂ ਦਾ ਵਾ। ਹੁਣ ਤਾਂ ਤੁਸੀਂ ਪਿੱਛੇ ਹੀ ਪੈ ਗਏ ਜੇ ਸਾਡੇ, ਘੜੀ ਮੁੜੀ ਆ ਕੇ ਸਾਨੂੰ ਮਿਲੀ ਜਾਣ ਡੇ ਜੇ।
ਉਹ ਨਹੀਂ, ਇਦਾਂ ਨਾ ਕਰ। ਉਹ ਜਨਾਬ, ਮੇਰੀ ਸੁਣੋ ਗੱਲ। ਨਹੀਂ ਠੀਕ ਜਨਾਬ, ਮੇਰੀ ਸੁਣੋ ਗੱਲ, ਅਸੀਂ ਤੁਹਾਡੇ ਤਰਲੇ ਮਾਰਨੇ ਆ, ਆਪਾਂ ਕਿੱਥੇ ਜਾਣਾ ਵਾ?
ਤੁਸੀਂ ਜਾਓ, ਫਿਕਰ ਨਾ ਕਰੋ, ਤੁਸੀਂ ਜਾਓ, ਜਾਓ।
ਚੱਲੀਏ ਫਿਰ।
ਚੱਲੀਏ ਫਿਰ ਭਾਈ।
ਠੀਕ ਹੈ ਜਨਾਬ।
ਠੀਕ ਹੈ ਜੀ।
ਠੀਕ ਹੈ ਜੀ, ਠੀਕ।
ਸਿਫਾਰਸ਼ਾਂ ਤੇ ਉਹੀ ਪਾਉਂਦਾ ਜਿਹੜਾ ਗਲਤ ਹੁੰਦਾ ਵਾ।
ਲੱਗਦਾ ਤੇ ਮੈਨੂੰ ਵੀ ਇਦਾਂ ਹੀ ਆ। ਕੀਰਤ, ਤੇਰੇ ਹਿਸਾਬ ਨਾਲ ਕਿਹਦਾ ਕਸੂਰ ਹੋਊਗਾ ਯਾਰ ਇਹਨਾਂ ਦੋਵਾਂ ਦਾ?
ਜਨਾਬ, ਜੇ ਹਿਸਾਬ ਨਾਲ ਇਹ ਫੇਰੇ ਮਾਰਨ ਡੇ ਆ।
ਵਨ। ਉਹ ਕਹੀਂ ਫਿਰ ਉਹਨਾਂ ਦੀ ਵੀ ਗੱਲ ਸੁਣਾਂਗੇ।
ਅੱਛਾ, ਆ ਆ ਠੀਕ ਆ, ਠੀਕ ਆ। ਗਵਾਈਆਂ ਤੋਂ ਮਾੜੀ ਜਾਣ ਡਿਆ ਹਰ ਵਾਰੀ। ਕਾਟੀ ਜਾ।
ਪੁਲਿਸ ਹੜ ਤੋਂ ਵੱਧ ਡਰਨ ਡਿਆ।
ਗਵਾਈਆਂ ਲੈਣੀਆਂ ਅਸੀਂ ਤੁਸੀਂ।
ਅਹ, ਮੈਂ ਗਵਾਈਆਂ ਤੇ ਲੜਨ ਡਿਆ ਵਾਂ।
ਕਹੀਂ ਅਸੀਂ ਉਹਨਾਂ ਦੀ ਵੀ ਗੱਲ ਸੁਣਨੀ ਪੁੱਤਰ।
ਹੌਲੀ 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 ਕਰ।
ਓਕੇ।
ਫੇਰ ਹੋ ਜਾਣਾ ਬੜਾ ਵਧੀਆ, ਦੂਜਾ ਦਬਕੇ।
ਤੇ ਜਨਾਬ, ਮੈਂ ਕਹਿਣਾ ਸੀਗਾ, ਕੱਲੇ ਚਲਾਨ ਹੀ ਕੱਟਣੇ ਆ ਕਿ ਲੈ ਕੇ ਛੱਡਣਾ ਵੀ ਆ ਕਿਸੇ ਨੂੰ?
ਫੜਾਈ ਮੇਰਾ ਛੱਤਰ ਕਿੱਥੇ ਆ?
ਨਹੀਂ, ਇੱਕ ਮਿੰਟ ਯਾਰ, ਤੁਸੀਂ ਸ਼ੁਰੂ ਕਰਤਾ?
ਉਹ ਲੱਗ ਜੂਗਾ ਪਤਾ ਉਹਨਾਂ ਦਾ ਵੀ, ਉਹ ਕਿਹੜਾ ਜੇ ਹੱਥ ਆ ਗਏ ਆ। ਜੇ ਉਹ ਫੜੇ ਜਾਣਗੇ ਫਿਰ ਉਹਨਾਂ ਦੇ ਗਵਾਹੀਆਂ ਲੈਣਗੇ ਅਸੀਂ। ਉਹ ਲੱਗ ਜੂਗਾ ਉਹਨਾਂ ਦਾ ਵੀ ਪਤਾ, ਹਜੇ ਤਾਂ ਉਹਨਾਂ ਦੇ ਗਵਾਹੀਆਂ ਲੈਣੀਆਂ ਵਾ ਫਿਰ। ਉਹ ਲੱਗ ਜੂਗਾ ਉਹਨਾਂ ਦਾ ਵੀ ਪਤਾ, ਤੁਸੀਂ ਤਾਂ ਪਿੱਛੇ ਹੀ ਪੈ ਗਏ ਜੇ ਹੁਣ। ਹਜੇ ਉਹਨਾਂ ਦੇ ਗਵਾਹੀਆਂ ਲੈਣੀਆਂ, ਫਿਰ ਫੜੇ ਜਾਣਗੇ ਫੇਰ ਹੀ।
ਉਹ ਕਹੀਂ ਫਿਰ ਉਹਨਾਂ ਦੀ ਵੀ ਗੱਲ ਸੁਣਾਂਗੇ, ਉਹ ਵੀ ਕੋਈ ਦੱਸਣਗੇ।
ਅੱਛਾ, ਆ ਆ ਠੀਕ ਆ, ਠੀਕ ਆ। ਗਵਾਹੀਆਂ ਤੋਂ ਮਾੜੀ ਜਾਣ ਡਿਆ ਹਰ ਵਾਰੀ।
ਅਸੀਂ ਵੱਧ ਡੰਡਿਆ ਨਾ
ਕਾਟੀ ਜਾਓ।
ਪੁਲਿਸ ਹੜ ਤੋਂ ਵੱਧ ਡਰਨ ਡਿਆ।
ਗਵਾਈਆਂ ਲੈਣੀਆਂ ਅਸੀਂ ਤੁਸੀਂ।
ਅਹ, ਮੈਂ ਗਵਾਹੀਆਂ ਤੇ ਲੜਨ ਡਿਆ ਵਾਂ।
ਕਹੀਂ ਅਸੀਂ ਉਹਨਾਂ ਦੀ ਵੀ ਗੱਲ ਸੁਣਨੀ ਪੁੱਤਰ
ਹੌਲੀ ਹੌਲੀ ਥੋੜੀ ਹੌਲੀ ਕਰ ਲਾ, ਹੌਲੀ ਹੌਲੀ
ਠੀਕ, ਓਕੇ।
ਛੋਟਿਆ।
ਫੇਰ ਹੋ ਜਾਣਾ ਬੜਾ ਵਧੀਆ। ਦੂਜਾ ਦਬਕੇ
ਉਹ ਲੱਗ ਜੂਗਾ ਪਤਾ, ਹਜੇ ਉਹਨਾਂ ਨੇ ਫੜ ਕੇ ਉਹਨਾਂ ਦੀ ਗੱਲ ਸੁਣਨੀ ਆ। ਯਾਰ ਆਹ ਹੱਸੀ ਜਾਂਦੇ ਯਾਰ,
ਬੋਲਾ ਤੇਰੇ ਮੈਂ ਬੋਲਣਾ ਤੈਨੂੰ ਦੱਸਦੀ ਗੱਲ ਬੰਦ ਆ।
ਅੜ ਅੜ ਗਏ ਅੜ ਗਏ।
ਅੜ ਗਏ ਆ ਤੁਸੀਂ ਹੱਸੀ ਜਾਂਦੇ।
ਆਇਓ ਪੁਆ।
ਉਹ ਲੱਗ ਜੂਗਾ ਪਤਾ, ਅਜੇ ਫੜੇ ਜਾਣੇ ਆ, ਗਵਾਹੀਆਂ ਲੈਣੀਆਂ ਵਾ, ਫੇਰ ਪਤਾ ਲੱਗਣਾ ਵਾ ਕਸੂਰ ਤੁਹਾਡਾ ਵਾ ਕਿ ਉਹਨਾਂ ਦਾ ਕਸੂਰ ਵਾ।
ਹਾਂ
ਉਹ ਲੱਗ ਜੂਗਾ ਪਤਾ ਉਹਨਾਂ ਦਾ ਵੀ, ਹਜੇ ਤੇ ਉਹ ਕਾਬੂ ਚ ਆਉਣੇ ਆ, ਬਾਅਦ ਚ ਉਹਨਾਂ ਦੇ ਬਿਆਨ ਲਵਾਂਗੇ ਸਾਰਿਆਂ ਦੇ, ਫਿਰ ਪਤਾ ਲੱਗੂਗਾ ਕਿ ਕੌਣ ਸਹੀ ਹੈ ਕੌਣ ਗਲਤ ਵਾ। ਹੁਣ ਫੇਰ ਹੀ ਪਤਾ ਲੱਗੂਗਾ ਕਿ ਕਸੂਰ ਕੁੜੀ ਵਾਲਿਆਂ ਦਾ ਕਿ ਮੁੰਡੇ ਵਾਲਿਆਂ ਦਾ ਵਾ। ਹੁਣ ਤਾਂ ਤੁਸੀਂ ਪਿੱਛੇ ਹੀ ਪੈ ਗਏ ਜੇ ਸਾਡੇ, ਘੜੀ ਮੁੜੀ ਆ ਕੇ ਸਾਨੂੰ ਮਿਲੀ ਜਾਣ ਡੇ ਜੇ।
ਹੂੰ
ਉਹ ਨਹੀਂ, ਇਦਾਂ ਨਾ ਕਰ। ਉਹ ਜਨਾਬ ਮੇਰੀ ਸੁਣੋ ਗੱਲ। ਨਹੀਂ ਠੀਕ ਜਨਾਬ, ਮੇਰੀ ਸੁਣੋ ਗੱਲ, ਅਸੀਂ ਤੁਹਾਡੇ ਤਰਲੇ ਮਾਰਨੇ ਆ, ਆਪਾਂ ਕਿੱਥੇ ਜਾਣਾ ਵਾ?
ਤੁਸੀਂ ਜਾਓ, ਫਿਕਰ ਨਾ ਕਰੋ, ਤੁਸੀਂ ਜਾਓ ਜਾਓ।
ਚਲਿਏ ਫਿਰ।
ਚਲਿਏ ਫਿਰ ਭਾਈ।
ਠੀਕ ਹੈ ਜਨਾਬ।
ਠੀਕ ਹੈ ਜੀ।
ਠੀਕ ਹੈ ਜੀ, ਠੀਕ।
ਸਿਫਾਰਸ਼ਾਂ ਤੇ ਉਹੀ ਪਾਉਂਦਾ ਜਿਹੜਾ ਗਲਤ ਹੁੰਦਾ ਵਾ।
ਲੱਗਦਾ ਤੇ ਮੈਨੂੰ ਵੀ ਇਦਾਂ ਹੀ ਆ। ਕੀਰਤ, ਤੇਰੇ ਹਿਸਾਬ ਨਾਲ ਕਿਹਦਾ ਕਸੂਰ ਹੋਊਗਾ ਯਾਰ ਇਹਨਾਂ ਦੋਵਾਂ ਦਾ?
ਜਨਾਬ, ਜੇ ਹਿਸਾਬ ਨਾਲ ਇਹ ਫੇਰੇ ਮਾਰਨ ਡੇ ਆ।
ਨਹੀਂ
ਵਨ। ਉਹ ਕਹੀਂ ਫਿਰ ਉਹਨਾਂ ਦੀ ਵੀ ਗੱਲ ਸੁਣਾਂਗੇ, ਉਹ ਵੀ ਕੋਈ ਦੱਸਣਗੇ।
ਅੱਛਾ, ਆ ਆ ਠੀਕ ਆ, ਠੀਕ ਆ। ਗਵਾਹੀਆਂ ਤੋਂ ਮਾੜੀ ਜਾਣ ਡਿਆ ਹਰ ਵਾਰੀ।
ਅਸੀਂ ਵੱਧ ਡੰਡਿਆ ਨਾ
ਕਾਟੀ ਜਾਓ।
ਪੁਲਿਸ ਹੜ ਤੋਂ ਵੱਧ ਡਰਨ ਡਿਆ।
ਗਵਾਈਆਂ ਲੈਣੀਆਂ ਅਸੀਂ ਤੁਸੀਂ।
ਅਹ, ਮੈਂ ਗਵਾਹੀਆਂ ਤੇ ਲੜਨ ਡਿਆ ਵਾਂ।
ਕਹੀਂ ਅਸੀਂ ਉਹਨਾਂ ਦੀ ਵੀ ਗੱਲ ਸੁਣਨੀ ਪੁੱਤਰ
ਹੌਲੀ ਹੌਲੀ ਥੋੜੀ ਹੌਲੀ ਕਰ ਲਾ, ਹੌਲੀ ਹੌਲੀ
ਠੀਕ, ਓਕੇ।
ਛੋਟਿਆ।
ਫੇਰ ਹੋ ਜਾਣਾ ਬੜਾ ਵਧੀਆ। ਦੂਜਾ ਦਬਕੇ
ਤੇ ਜਨਾਬ ਮੈਂ ਕਹਿਣਾ ਸੀਗਾ, ਇਕੱਲੇ ਚਲਾਨ ਹੀ ਕੱਟਣੇ ਆ ਕਿ ਲੈ ਕੇ ਛੱਡਣਾ ਵੀ ਆ ਕਿਸੇ ਨੂੰ?
ਇਹ ਫੜਾਈ ਮੇਰਾ ਛੱਤਰ ਕਿੱਥੇ ਆ?
ਨਹੀਂ, ਇੱਕ ਮਿੰਟ ਯਾਰ, ਤੁਸੀਂ ਸ਼ੁਰੂ ਕਰਤਾ?
ਉਹ ਲੱਗ ਜੂਗਾ ਪਤਾ ਉਹਨਾਂ ਦਾ ਵੀ, ਉਹ ਕਿਹੜਾ ਜੇ ਹੱਥ ਆ ਗਏ ਆ। ਜੇ ਉਹ ਫੜੇ ਜਾਣਗੇ ਫਿਰ ਉਹਨਾਂ ਦੇ ਗਵਾਹੀਆਂ ਲੈਣਗੇ ਅਸੀਂ। ਉਹ ਲੱਗ ਜੂਗਾ ਉਹਨਾਂ ਦਾ ਵੀ ਪਤਾ, ਹਜੇ ਤਾਂ ਉਹਨਾਂ ਦੇ ਗਵਾਹੀਆਂ ਲੈਣੀਆਂ ਵਾ ਫਿਰ। ਉਹ ਲੱਗ ਜੂਗਾ ਉਹਨਾਂ ਦਾ ਵੀ ਪਤਾ, ਤੁਸੀਂ ਤਾਂ ਪਿੱਛੇ ਹੀ ਪੈ ਗਏ ਜੇ ਹੁਣ। ਹਜੇ ਉਹਨਾਂ ਦੇ ਗਵਾਹੀਆਂ ਲੈਣੀਆਂ, ਫਿਰ ਫੜੇ ਜਾਣਗੇ ਫੇਰ ਹੀ।
ਉਹ ਕਹੀਂ ਫਿਰ ਉਹਨਾਂ ਦੀ ਵੀ ਗੱਲ ਸੁਣਾਂਗੇ, ਉਹ ਵੀ ਕੋਈ ਦੱਸਣਗੇ।
ਅੱਛਾ, ਆ ਆ ਠੀਕ ਆ, ਠੀਕ ਆ। ਗਵਾਹੀਆਂ ਤੋਂ ਮਾੜੀ ਜਾਣ ਡਿਆ ਹਰ ਵਾਰੀ।
ਅਸੀਂ ਵੱਧ ਡੰਡਿਆ ਨਾ
ਕਾਟੀ ਜਾਓ।
ਪੁਲਿਸ ਹੜ ਤੋਂ ਵੱਧ ਡਰਨ ਡਿਆ।
ਗਵਾਈਆਂ ਲੈਣੀਆਂ ਅਸੀਂ ਤੁਸੀਂ।
ਅਹ, ਮੈਂ ਗਵਾਹੀਆਂ ਤੇ ਲੜਨ ਡਿਆ ਵਾਂ।
ਕਹੀਂ ਅਸੀਂ ਉਹਨਾਂ ਦੀ ਵੀ ਗੱਲ ਸੁਣਨੀ ਪੁੱਤਰ
ਹੌਲੀ ਹੌਲੀ ਥੋੜੀ ਹੌਲੀ ਕਰ ਲਾ, ਹੌਲੀ ਹੌਲੀ
ਠੀਕ, ਓਕੇ।
ਛੋਟਿਆ।
ਫੇਰ ਹੋ ਜਾਣਾ ਬੜਾ ਵਧੀਆ। ਦੂਜਾ ਦਬਕੇ।
ਉਹ ਲੱਗ ਜੂਗਾ ਪਤਾ, ਹਜੇ ਉਹਨਾਂ ਨੂੰ ਫੜ ਕੇ ਉਹਨਾਂ ਦੀ ਗੱਲ ਸੁਣਨੀ ਆ। ਯਾਰ ਆਹ ਹੱਸੀ ਜਾਂਦੇ ਯਾਰ,
ਬੋਲਾ ਤੇਰੇ ਮੈਂ ਬੋਲਣਾ ਤੈਨੂੰ ਦੱਸ ਦੇ ਗੱਲ ਬੰਦ ਆਇਆ।
ਅੜ ਅੜ ਗਏ ਅੜ ਗਏ।
ਅੜ ਗਏ ਆ ਤੁਸੀਂ ਹੱਸੀ ਜਾਂਦੇ।
ਆਇਓ ਪੁਆ।
ਉਹ ਲੱਗ ਜੂਗਾ ਪਤਾ, ਅਜੇ ਫੜੇ ਜਾਣੇ ਆ, ਗਵਾਹੀਆਂ ਲੈਣੀਆਂ ਵਾ, ਫੇਰ ਪਤਾ ਲੱਗਣਾ ਵਾ ਕਸੂਰ ਤੁਹਾਡਾ ਵਾ ਕਿ ਉਹਨਾਂ ਦਾ ਕਸੂਰ ਵਾ।
ਹਾਂ
ਉਹ ਲੱਗ ਜੂਗਾ ਪਤਾ ਉਹਨਾਂ ਦਾ ਵੀ, ਹਜੇ ਤੇ ਉਹ ਕਾਬੂ ਚ ਆਉਣੇ ਆ, ਬਾਅਦ ਚ ਉਹਨਾਂ ਦੇ ਬਿਆਨ ਲਵਾਂਗੇ ਸਾਰਿਆਂ ਦੇ, ਫਿਰ ਪਤਾ ਲੱਗੂਗਾ ਕਿ ਕੌਣ ਸਹੀ ਹੈ ਕੌਣ ਗਲਤ ਵਾ। ਹੁਣ ਫੇਰ ਹੀ ਪਤਾ ਲੱਗੂਗਾ ਕਿ ਕਸੂਰ ਕੁੜੀ ਵਾਲਿਆਂ ਦਾ ਕਿ ਮੁੰਡੇ ਵਾਲਿਆਂ ਦਾ ਵਾ। ਹੁਣ ਤਾਂ ਤੁਸੀਂ ਪਿੱਛੇ ਹੀ ਪੈ ਗਏ ਜੇ ਸਾਡੇ, ਘੜੀ ਮੁੜੀ ਆ ਕੇ ਸਾਨੂੰ ਮਿਲੀ ਜਾਣ ਡੇ ਜੇ।
ਹੂੰ
ਉਹ ਨਹੀਂ ਇਦਾਂ ਨਾ ਕਰ। ਉਹ ਜਨਾਬ ਮੇਰੀ ਸੁਣੋ ਗੱਲ। ਨਹੀਂ ਠੀਕ। ਜਨਾਬ ਮੇਰੀ ਸੁਣੋ ਗੱਲ, ਅਸੀਂ ਤੁਹਾਡੇ ਤਰਲੇ ਮਾਰਨੇ ਆ, ਆਪਾਂ ਕਿੱਥੇ ਜਾਣਾ ਵਾ?
ਤੁਸੀਂ ਜਾਓ, ਫਿਕਰ ਨਾ ਕਰੋ, ਤੁਸੀਂ ਜਾਓ ਜਾਓ।
ਚਲਿਏ ਫਿਰ।
ਚੱਲੀਏ ਫਿਰ ਭਾਈ।
ਠੀਕ ਹੈ ਜਨਾਬ।
ਠੀਕ ਹੈ ਜੀ।
ਠੀਕ ਹੈ ਜੀ, ਠੀਕ।
ਸਿਫਾਰਸ਼ਾਂ ਤੇ ਉਹੀ ਪਾਉਂਦਾ ਜਿਹੜਾ ਗਲਤ ਹੁੰਦਾ ਵਾ।
ਲੱਗਦਾ ਤੇ ਮੈਨੂੰ ਵੀ ਇਦਾਂ ਹੀ ਆ। ਕੀਰਤ, ਤੇਰੇ ਹਿਸਾਬ ਨਾਲ ਕਿਹਦਾ ਕਸੂਰ ਹੋਊਗਾ ਯਾਰ ਇਹਨਾਂ ਦੋਵਾਂ ਦਾ?
ਜਨਾਬ ਜੇ ਹਿਸਾਬ ਨਾਲ ਇਹ ਫੇਰੇ ਮਾਰਨ ਡੇ ਆ।
ਨਹੀਂ
ਵਨ। ਉਹ ਕਹੀਂ ਫਿਰ ਉਹਨਾਂ ਦੀ ਵੀ ਗੱਲ ਸੁਣਾਂਗੇ, ਉਹ ਵੀ ਕੋਈ ਦੱਸਣਗੇ।
ਅੱਛਾ ਆ ਆ ਠੀਕ ਆ, ਠੀਕ ਆ।
ਹੋਰ ਅਸੀਂ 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 ਵੱਧ ਡੰਡਿਆ ਲੈ
ਗਵਾਹੀਆਂ ਤੋਂ ਮਾੜੀ ਜਾਣ ਡਿਆ ਹਰ ਵਾਰੀ। ਕਾਟੀ ਜਾਓ।
ਪੁਲਿਸ ਹੜ ਤੋਂ ਵੱਧ ਡਰਨ ਡਿਆ।
ਗਵਾਈਆਂ ਲੈਣੀਆਂ ਅਸੀਂ ਤੁਸੀਂ
ਅਹ, ਮੈਂ ਗਵਾਹੀਆਂ ਤੇ ਲੜਨ ਡਿਆ ਵਾਂ।
ਕਹੀਂ ਅਸੀਂ ਉਹਨਾਂ ਦੀ ਵੀ ਗੱਲ ਸੁਣਨੀ ਪੁੱਤਰ
ਹੌਲੀ ਹੌਲੀ ਥੋੜੀ ਹੌਲੀ ਕਰ ਲਾ, ਹੌਲੀ ਹੌਲੀ
ਠੀਕ ਓਕੇ।
ਛੋਟਿਆ।
ਫੇਰ ਹੋ ਜਾਣਾ ਬੜਾ ਵਧੀਆ ਦੂਜਾ ਦਬਕੇ।
ਤੇ ਜਨਾਬ ਮੈਂ ਕਹਿਣਾ ਸੀਗਾ ਇਕੱਲੇ ਚਲਾਨ ਹੀ ਕੱਟਣੇ ਆ ਕਿ ਲੈ ਕੇ ਛੱਡਣਾ ਵੀ ਆ ਕਿਸੇ ਨੂੰ?
ਇਹ ਫੜਾਈ ਮੇਰਾ ਛੱਤਰ ਕਿੱਥੇ ਆ?
ਨਹੀਂ, ਇੱਕ ਮਿੰਟ ਯਾਰ, ਤੁਸੀਂ ਸ਼ੁਰੂ ਕਰਤਾ?
ਉਹ ਲੱਗ ਜੂਗਾ ਪਤਾ ਉਹਨਾਂ ਦਾ ਵੀ, ਉਹ ਕਿਹੜਾ ਜੇ ਹੱਥ ਆ ਗਏ ਆ। ਜੇ ਉਹ ਫੜੇ ਜਾਣਗੇ ਫਿਰ ਉਹਨਾਂ ਦੇ ਗਵਾਹੀਆਂ ਲੈਣਗੇ ਅਸੀਂ।
ਵਨ।
ਉਹ ਲੱਗ ਜੂਗਾ ਉਹਨਾਂ ਦਾ ਵੀ ਪਤਾ, ਹਜੇ ਤਾਂ ਉਹਨਾਂ ਦੇ ਗਵਾਹੀਆਂ ਲੈਣੀਆਂ ਵਾ ਫਿਰ।